ਫਗਵਾੜਾ ਵਿੱਚ ਨਗਰ ਨਿਗਮ ਦੀਆਂ ਚੋਣਾਂ ਜੋ ਕਿ ਸ਼ਨੀਵਾਰ ਨੂੰ ਹੋਣ ਜਾ ਰਹੀਆਂ ਹਨ, ਉਸ ਦੇ ਲਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਇਸ ਮੌਕੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਸਮੂਹ ਵਾਰਡਾਂ ਦੇ ਵੋਟਰਾਂ ਨੂੰ ਬਿਨਾਂ ਡਰ ਅਤੇ ਭੈ ਦੇ ਵੋਟਾਂ ਪਾਉਣ ਦੀ ਅਪੀਲ ਕੀਤੀ।
ਪਾਰਟੀਆਂ ਆਪਾਂ ਤਿਆਰ ਕਰਕੇ, ਪੋਲਿੰਗ ਪਾਰਟੀਆਂ ਕੁੱਲ 110 ਨੰਬਰ, ਇਹ 110 ਬੂਥਾਂ ਜਾਣਗੀਆਂ। 50 ਵਾਰਡ ਦੀ ਚੋਣਾਂ ਕੱਲ ਹੋਣ ਜਾ ਰਹੀਆਂ ਜੀ ਕਾਰਪੋਰੇਸ਼ਨ ਫਗਵਾੜਾ ਦੀਆਂ। ਤਾਂ ਤਿਆਰੀਆਂ ਪੂਰੀ ਪੁਖਤਾ ਨੇ ਸਿਕਿਉਰਿਟੀ ਪੱਖੋਂ ਤੇ ਬਾਕੀ ਅਰੇਂਜਮੈਂਟਸ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਸੀਸੀਟੀਵੀ ਕੈਮਰਾ ਦੇ ਕਵਰੇਜ ਅਤੇ ਹੋਰ ਲੋੜੀਂਦੇ ਪ੍ਰਬੰਧਾਂ।
ਸਰ, ਸੁਰੱਖਿਆ ਪ੍ਰਬੰਧ ਕਿੱਦਾਂ ਦੇਖ ਰਹੇ?
ਹਾਂਜੀ, ਪੁਖਤਾ ਨੇ ਜੀ। 71 ਸੈਂਸਿਟਿਵ ਬੂਥਸ ਆਇਡੈਂਟੀਫਾਈ ਕੀਤੇ ਨੇ ਪੁਲਿਸ ਤੇ ਅਸੀਂ, ਤੇ ਅਕੋਰਡਿੰਗਲੀ ਉੱਥੇ ਫੋਰਸ ਦਾ ਇੰਤਜ਼ਾਮ ਜ਼ਿਆਦਾ ਹੋਏਗਾ ਤੇ ਜ਼ਿਆਦਾ ਸਿਕਿਉਰਿਟੀ ਕੀਤੀ ਜਾਏਗੀ ਜੀ ਉੱਥੇ।
ਇਲੈਕਸ਼ਨਾਂ ਦਾ ਜਿਹੜਾ ਆਪਣਾ ਡਿਸਪੈਚ ਦਾ ਜਿਹੜਾ ਇਸ ਵੇਲੇ ਚੱਲ ਰਿਹਾ ਜੀ, ਐਸਡੀਐਮ ਸਾਹਿਬ ਵੱਲੋਂ ਜਿਹੜੀ ਆ ਉਹ ਪੂਰੀਆਂ ਪਾਰਟੀਆਂ ਜਿਹੜੀਆਂ ਉਹ ਲਗਭਗ ਉਹਨਾਂ ਵੱਲੋਂ ਵੀ ਮੁਕੰਮਲ ਕਰ ਗਈਆਂ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਜਿਹੜੀਆਂ ਆਪਣਾ ਲੋਕੇਸ਼ਨਸ ਆ, 110 ਸਾਡੇ ਬੂਥ ਆ, ਉਹਦੇ ਵਿੱਚ ਕਰੀਬ ਦੇ ਕਰੀਬ ਸਾਰਾ ਆਪਣਾ ਜਿਹੜੇ ਨਾਕਾ ਪਾਰਟੀਆਂ, ਪੈਟਰੋਲਿੰਗ ਪਾਰਟੀਆਂ ਮਿਲਾ ਕੇ ਕਰੀਬ 313 ਜਿਹੜੇ ਮੁਲਾਜ਼ਮ ਆ ਉਹ ਡਿਪਲਾਈ ਕੀਤੇ ਗਏ ਆ ਤਾਂ ਕਿ ਸਮੂਥਲੀ ਜਿਹੜੀ ਇਲੈਕਸ਼ਨ ਜਿਹੜੀ ਆ ਆਪਾਂ ਫੁੱਲਫਿਲ ਕਰ ਸਕੀਏ, ਸਮਾਪਤ ਕਰ ਸਕੀਏ। ਧੰਨਵਾਦ।